ਗੁਰਮਤਿ ਸੇਵਾ ਜਥਾ sialkot ਪੁੱਜ ਚੁੱਕਾ ਹੈ। ਗੁਰਦੁਆਰਾ ਬੇਰ ਸਾਹਿਬ ਜਾਣਾ ਹੈ। sialkot ਦੀਆਂ ਗਲੀਆਂ ਦੇ ਵਿੱਚੋਂ ਦੀ ਲੰਘ ਰਹੇ ਹਾਂ ਔਰ ਇਹ ਇਸ ਖਿੱਤੇ ਦਾ, ਜਾਣੀ ਕਿ ਜਦੋਂ ਜੇ ਦੇਸ਼ ਇਕੱਠਾ ਸੀ, ਭਾਰਤ ਵੰਡ ਨਹੀਂ ਸੀ ਹੋਇਆ, ਹਿੰਦੁਸਤਾਨ ਨਹੀਂ ਸੀ ਬਣਿਆ, ਪਾਕਿਸਤਾਨ ਨਹੀਂ ਸੀ ਬਣਿਆ, ਉਦੋਂ ਇਹ ਸਭ ਤੋਂ ਪੁਰਾਤਨ ਸ਼ਹਿਰਾਂ 'ਚੋਂ ਇੱਕ ਸ਼ਹਿਰ ਸੀਗਾ। ਅੱਜ ਵੀ ਪੁਰਾਤਨ ਸ਼ਹਿਰ ਹੀ ਹੈ। ਔਰ ਇਹ ਪੁਰਾਤਨ ਸ਼ਹਿਰ ਹਰਨਾਕਸ਼, ਉਹਦਾ ਪੁੱਤਰ ਪ੍ਰਹਲਾਦ, ਉਹ ਹਿਸਟਰੀ ਇਸ ਇਤਿਹਾਸ ਨੇ ਸਾਂਭੀ ਹੋਈ ਆ। ਗਾਂਹ ਪ੍ਰਹਲਾਦ ਦੇ ਚਲਦੇ ਖਾਨਦਾਨ ਦੇ ਵਿੱਚੋਂ ਰਾਜਾ ਸਲਵਾਨ, ਰਾਜਾ ਸਲਵਾਨ ਉਹ ਜਿਹਨੇ luna ਨਾਲ ਵਿਆਹ ਕਰਾਇਆ ਸੀ, luna ਦਾ ਕਿੱਸਾ। ਔਰ ਰਾਜਾ ਸਲਵਾਨ ਤੇ ਉਹਦੀ ਪਹਿਲੀ ਵਹੁਟੀ ਈਸ਼ਰਾ ਦਾ ਪੁੱਤਰ puran bhagat, ਜਿਹਨੂੰ luna ਨੇ ਮਰਵਾਤਾ ਸੀ ਆਪਣੇ ਵੱਲੋਂ, ਪਰ ਗੁਰੂ ਗੋਰਖ ਨੇ ਜਿੰਦਾ ਕਰਕੇ ਉਹਨੂੰ, ਉਹ puran bhagat ਜਿਹਦੇ ਗਾਂਹ ਆਸ਼ੀਰਵਾਦ ਦੇ ਨਾਲ luna ਦੇ ਘਰ ਵੀ ਪੁੱਤਰ ਜੰਮਿਆ ਰਾਜਾ ਰਸਾਲੂ। ਸੋ ਇਹ ਉਹ ਇਤਿਹਾਸ ਸਾਂਭੂ ਬੈਠਾ ਹੈ ਕਿ sialkot ਵਾਲਾ ਇਤਿਹਾਸ, puran bhagat ਦਾ ਕਿੱਸਾ, ਰਾਜਾ ਰਸਾਲੂ ਦਾ ਕਿੱਸਾ, ਰਾਜਾ ਸਲਵਾਨ ਵਾਲਾ ਕਿੱਸਾ, ਹਰਨਾਕਸ਼ ਭਗਤ ਹਰਨਾਕਸ਼ ਦੇ ਨਾਲ ਭਗਤ ਪ੍ਰਹਲਾਦ ਵਾਲੀ ਗੱਲ, ਜਿਹਦਾ ਜ਼ਿਕਰ ਅਸੀਂ ਗੁਰਬਾਣੀ 'ਚ ਵੀ ਗੁਰਬਾਣੀ 'ਚ ਵੀ ਜਿਹਦਾ ਜ਼ਿਕਰ ਅਸੀਂ ਪੜ੍ਹਦੇ ਹਾਂ। ਸੋ ਇਹ ਪੁਰਾਤਨ ਇਤਿਹਾਸ ਵਾਲਾ ਸਾਂਭੀ ਬੈਠਾ sialkot ਦਾ ਸ਼ਹਿਰ ਹੈ ਔਰ ਦੁਨੀਆ ਭਰ ਦੇ ਜਿਹੜੇ ਪੁਰਾਤਨ ਸ਼ਹਿਰ ਨੇ ਉਹਨਾਂ 'ਚੋਂ ਇੱਕ ਸ਼ਹਿਰ ਹੈ। ਆਪਣੀ ਵੱਖਰੀ ਦੀ ਹਿਸਟਰੀ ਹੈ। ਬਾਅਦ 'ਚ ਪੀਰ ਹਮਜ਼ਾ ਕੌਂਸਲ ਦੀ ਹਿਸਟਰੀ, ਗੁਰੂ ਨਾਨਕ ਸਾਹਿਬ ਇੱਥੇ ਆਏ, ਆਪਾਂ ਗੁਰਦੁਆਰੇ 'ਚ ਜਾ ਕੇ ਗੱਲ ਕਰਨੀ ਹੈ, ਪਰ sialkot ਨੂੰ ਨਮਸਕਾਰ।